ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਕੁਚਲਦਿਆਂ Sri Muktsar Sahib ਦੀਆਂ ਅਨਾਜ ਮੰਡੀਆਂ ਦੇ ਵਿੱਚ ਪਾਬੰਦੀਸ਼ੁਦਾ ਅਤੇ ਗੈਰ ਵਪਾਰਿਕ ਟਰੈਕਟਰਾਂ ਟਰਾਲੀਆਂ ਦੇ ਨਾਲ ਸਰਕਾਰੀ ਕਣਕ ਦੀ ਢੋਆ ਢੁਆਈ ਲਗਾਤਾਰ ਜਾਰੀ ਹੈ। ਗਿੱਦੜਬਾਹਾ ਅਤੇ ਮਲੋਟ ਦੇ ਵਿੱਚ ਬਾਹਠ ਰੁਪਏ ਦੇ ਹਿਸਾਬ ਦੇ ਨਾਲ ਲਿਫਟਿੰਗ ਦਾ ਕੰਮ ਕਰਨ ਵਾਲੇ ਠੇਕੇਦਾਰ ਨੂੰ Sri Muktsar Sahib ਦੇ ਵਿੱਚ ਕਥਿਤ ਸਿਆਸੀ ਧੱਕੇਸ਼ਾਹੀ ਅਤੇ ਦਬਾਅ ਕਾਰਨ ਤਿਰਾਸੀ ਰੁਪਏ ਦੇ ਹਿਸਾਬ ਨਾਲ ਵੀ ਇਹ ਕੰਮ ਨਹੀਂ ਕਰਨ ਦਿੱਤਾ ਅਤੇ ਠੇਕੇਦਾਰ ਦਾ ਲਿਫਟਿੰਗ ਠੇਕਾ ਰੱਦ ਹੋ ਗਿਆ। ਸੋ ਸਿਆਸੀ ਦਖਲਅੰਦਾਜ਼ੀ ਕਾਰਨ ਕਣਕ ਦੀ ਲਿਫਟਿੰਗ ਦੇ ਕੰਮ ਦੋ ਹਫ਼ਤਿਆਂ ਤੱਕ ਲੜਖੜਾਏ ਨੇ। ਸੋ ਕੰਮ ਨੂੰ ਮੁਕੰਮਲ ਕਰਨ ਵਾਸਤੇ ਪ੍ਰਸ਼ਾਸਨ ਨੇ ਜੀਪੀਐਸ ਵਾਲੇ ਟਰੱਕਾਂ ਦੀ ਥਾਂ ਗੈਰ ਕਾਨੂੰਨੀ ਟਰਾਲੀਆਂ ਦੇ ਰਾਹੀਂ ਕਣਕ ਦੀ ਢੋਆ ਢੁਆਈ ਸ਼ੁਰੂ ਕਰਵਾ ਦਿੱਤੀ ਹੈ। ਦੂਜੇ ਪਾਸੇ ਅਨਾਜ ਮੰਡੀਆਂ ਦੇ ਵਿੱਚ ਜਿੱਥੇ ਕਿਸਾਨਾਂ ਵਾਸਤੇ ਪੁਖਤਾ ਪ੍ਰਬੰਧ ਅਤੇ ਲਿਫਟਿੰਗ ਸ਼ੁਰੂ ਹੋਣ ਕਾਰਨ ਲੋਕਾਂ ਨੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ, ਉੱਥੇ ਹੀ ਕਿਸਾਨਾਂ ਦੀ ਆਰਥਿਕ ਲੁੱਟ ਕਾਰਨ ਵਾਸਤੇ ਥਾਂ-ਥਾਂ ਲੱਗੇ ਗੈਰ ਕਾਨੂੰਨੀ ਤੁਲਾਈ ਕੰਡੇ ਪ੍ਰਸ਼ਾਸਨ ਦੀ ਕਾਰਜਸ਼ੈਲੀ ਤੇ ਸਵਾਲ ਖੜੇ ਕਰ ਰਹੇ ਹਨ।
ਟਿੰਕੂ ਕੁਮਾਰ ਨਾਮ ਆ ਤੇ ਦਾਣਾ ਮੰਡੀ ਦੀ ਮਜ਼ਦੂਰ ਯੂਨੀਅਨ ਦੇ ਵਿੱਚ ਕੰਮ ਕਰਦਾ ਜੀ ਮੈਂ। ਸੀਜ਼ਨ ਚੱਲਦੇ ਨੂੰ ਤਕਰੀਬਨ ਹੋ ਗਏ ਜੀ ਆਪਣੇ ਆਈ ਪੰਦਰਾਂ ਵੀਹ ਦਿਨ ਜੀ। ਲਿਫਟਿੰਗ ਦੀ ਸਮੱਸਿਆ ਸਰ ਪਹਿਲਾਂ ਤਾਂ ਸੀਗੀ ਬਹੁਤ ਜ਼ਿਆਦਾ, ਜਿਹਦੇ ਕਰਕੇ ਮਜ਼ਦੂਰ ਵਰਗ, ਆੜ੍ਹਤੀਆ ਵਰਗ, ਜ਼ਿਮੀਂਦਾਰ ਵਰਗ ਸਾਰੇ ਦੇ ਸਾਰੇ ਹੀ ਪਰੇਸ਼ਾਨ ਸੀਗੇ।
ਐਤਵਾਰ ਡੀਸੀ ਸਾਹਿਬ ਆਏ ਸੀ ਲਿਫਟਿੰਗ ਨੂੰ ਲੈ ਕੇ, ਤੁਹਾਡੀ ਕੀ ਗੱਲ ਹੋਈ ਉਹ?
ਹਾਂਜੀ ਹਾਂਜੀ ਇਸ ਬਾਬਤ ਉਹਨਾਂ ਨਾਲ ਗੱਲਬਾਤ ਹੋਈ ਸੀਗੀ ਡੀਸੀ ਸਾਹਿਬ ਨਾਲ। ਜਿਉ ਜਿਹਾ ਉਹਨਾਂ ਨੇ ਸਾਡਾ ਵਾਅਦਾ ਕੀਤਾ, ਉਹਨਾਂ ਨੇ ਵਾਅਦਾ ਨਿਭਾਇਆ।
ਕਿੰਨਾ ਗੱਟੇ ਪੈ ਜਾਂਦੇ ਵੀਰੇ ਟਰਾਲੀਆਂ 'ਚ?
ਇਹ ਤਾਂ ਜੀ ਤਕਰੀਬਨ ਦੋ ਸੌ ਅੱਸੀ ਤੱਕ, ਤਿੰਨ ਸੌ ਤੱਕ ਹਫਤੇ ਦੇ ਵਿੱਚ। ਮੰਡੀ ਮੇਰੇ ਹਿਸਾਬ ਨਾਲ ਹਫਤਾ ਵੀ ਨਹੀਂ ਲੈਂਦੇ ਕਿ ਜਿਸ ਹਿਸਾਬ ਨਾਲ ਸਾਨੂੰ ਨਗ ਮਿਲੀ ਜਾਂਦੇ ਹੈਗੇ, ਵਹੀਕਲ ਮਿਲੀ ਜਾਂਦੇ ਆ। ਬਹੁਤ ਬਹੁਤ ਪ੍ਰਸ਼ਾਸਨ ਦਾ ਪਲੱਸ ਡੀਸੀ ਸਾਹਿਬ ਦਾ, ਸਾਰੇ ਮਜ਼ਦੂਰ ਯੂਨੀਅਨ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਸ ਗੱਲ ਦਾ।
tractor ਟਰਾਲੀਆਂ ਤੇ ਸੁਪਰੀਮ ਕੋਰਟ ਦਾ ਹੀ ਬੈਨ ਆ ਗੈਰ ਵਪਾਰਕ ਵਾਹਨਾਂ ਦਾ, ਉਹਨਾਂ 'ਚ ਲਿਫਟਿੰਗ ਹੋ ਰਹੀ ਆ।
ਇਹਦੇ ਬਾਰੇ ਦੇਖੋ ਜੀ, ਤੁਹਾਨੂੰ ਜਿਹੜੀ ਹੈਗੀ ਸੰਬੰਧਿਤ ਏਜੰਸੀ ਦੱਸ ਸਕਦੀ ਹੈ ਜੋ ਮਤਲਬ ਇਹ ਪ੍ਰੋਵਾਈਡ ਕਰਵਾ ਰਹੀ ਹੈ ਵਹੀਕਲ।
ਤੇ ਸਰ ਇੱਕ ਜਿਹੜੇ ਮੰਡੀ ਦੇ ਵਿੱਚ ਇਲੀਗਲ ਕੰਡੇ ਆ, ਹਰ ਵਾਰ ਹੀ ਹੁੰਦੇ ਆ, ਇਸ ਵਾਰ ਵੀ ਚੱਲ ਰਹੇ ਆ, ਕੋਈ ਐਕਸ਼ਨ ਕਿਉਂ ਨਹੀਂ ਲਿਆ ਗਿਆ?
ਜੀ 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 ਬਿਲਕੁਲ ਜੀ ਬਿਲਕੁਲ। ਅਸੀਂ ਪਿਛਲੀ ਵਾਰ ਵੀ ਜਿਹੜੇ ਕੰਡੇ ਚੱਕੇ ਸੀਗੇ ਅਤੇ ਸਾਨੂੰ ਰਿਟਨ ਦੇ ਵਿੱਚ ਲਿਖ ਕੇ ਵੀ ਦੇ ਕੇ ਗਏ ਸੀਗੇ ਵੀ ਇਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਜੇ ਇਹ ਕੰਮ ਨਹੀਂ ਕਰਾਂਗੇ। ਮੈਂ ਅੱਜ ਫਿਰ ਆਪਣੇ ਸਟਾਫ ਤੋਂ ਚੈਕਿੰਗ ਕਰਵਾ ਕੇ ਜਿਹੜਾ ਵੀ ਕੋਈ ਨਜਾਇਜ਼ ਕੰਡਾ ਲੱਗਿਆ ਉਹ ਅਸੀਂ ਜ਼ਬਤ ਕਰਾਂਗੇ ਅਤੇ ਉਹਦੇ ਖਿਲਾਫ ਕਾਰਵਾਈ ਕਰਾਂਗੇ। ਇੱਕ ਲੱਖ ਅਠਾਹਠ ਹਜ਼ਾਰ ਤਰਵੰਜਾ ਮੀਟ੍ਰਿਕ ਟਨ ਜਿਹੜੀ ਵੱਖ-ਵੱਖ ਏਜੰਸੀਆਂ ਵੱਲੋਂ ਖਰੀਦ ਕੀਤੀ ਜਾ ਚੁੱਕੀ ਆ।
ਸਰ ਲਿਫਟਿੰਗ ਕਿੰਨੀ ਹੋ ਗਈ ਹੈ?
ਜੇ ਆਪਾਂ ਲਿਫਟਿੰਗ ਦੀ ਗੱਲ ਕਰੀਏ ਤਾਂ ਏਜੰਸੀਆਂ ਵਾਈਜ਼ ਆਪਣੀ ਟੋਟਲ ਆ ਜਿਹੜੀ ਜੀ ਇਕਤਾਲੀ ਹਜ਼ਾਰ ਦੋ ਸੌ ਬਿਆਸੀ ਮੀਟ੍ਰਿਕ ਟਨ ਦੀ ਜਿਹੜੀ ਹੈਗੀ ਆ ਉਨੱਤੀ ਚਾਰ ਤੱਕ ਜਿਹੜੀ ਲਿਫਟਿੰਗ ਹੋਈ ਆ ਜੀ।
ਸਰ ਕੁੱਲ ਮਿਲਾ ਕੇ ਹਜੇ ਸੱਤਰ ਪਰਸੈਂਟ ਲਿਫਟਿੰਗ ਦਾ ਕੰਮ ਪੈਂਡਿੰਗ ਪਿਆ।
ਜੀ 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 ਹਾਂ, ਉਹਦੇ ਲਈ ਇਹ ਹੈਗਾ ਜੀ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਬੜੇ ਜਿਹੜੇ ਹੈਗੇ ਆ ਮਤਲਬ ਕਦਮ ਉਠਾਏ ਗਏ ਨੇ ਅਤੇ ਜਿਹਦੇ ਨਾਲ ਪਿਛਲੇ ਦੋ ਦਿਨਾਂ ਦੇ ਵਿੱਚ ਕਾਫੀ ਜਿਹੜੀ ਹੈਗੀ ਲਿਫਟਿੰਗ ਦੇ ਵਿੱਚ ਤੇਜ਼ੀ।
ਸਰ ਉਹਦੇ ਲਈ ਕੀ ਅਲਟਰਨੇਟ ਕੱਢਿਆ ਗਿਆ?